ਹਾਂਜੀ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ ਸਾਰੇ ਮੇਰੇ ਦੋਸਤਾਂ ਮਿੱਤਰਾਂ ਨੂੰ। ਤੇ ਜੈਨੂ ਬੱਚਾ ਕਹਿ ਰਿਹਾ ਸਤਿ ਸ਼੍ਰੀ ਅਕਾਲ।
Hello guys.
ਚਲੋ ਚਲੀਏ।
आज हम
यार हाँ, आज हम घूमने आए हैं गाइस। ਠੀਕ ਹੈ, ਚਲੋ ਯਾਰ, ਤੁਹਾਨੂੰ ਪਤਾ ਹੀ ਹੈ, ਵੈਸੇ ਮੈਂ ਨਾਰਮਲ ਵੀਡੀਓ ਪਾਉਂਦਾ ਨਹੀਂ, ਕਦੇ ਕਦੇ ਪਾ ਦਈਦੀ ਹੈ ਤਾਂ ਜਦੋਂ ਘੁੰਮਣ ਘਾਮਣ ਜਾਈਦਾ। ਬੱਚੇ ਦੇਖ ਕੇ ਸੋਹਣੇ ਨਹੀਂ, ਅੰਕਲ ਹੋਰਾਂ ਨਾਲ ਰਹੋ, ਚਾਚੂ ਹੋਰਾਂ ਨਾਲ। ਆ ਪਿੱਛੇ ਕਾਰਾਂ ਆ ਰਹੀਆਂ ਨੇ।
ਉੱਥੇ ਦੇਖੋ।
ਹਾਂ, ਬਹੁਤ ਸੋਹਣਾ, ਬਹੁਤ ਸੋਹਣਾ ਪੁੱਤ। ਅੱਜ ਆਏ ਅਸੀਂ, ਇੱਕ ਸੰਡੇ ਮਾਰਕੀਟ ਸੀ ਤੇ ਉਹ ਹੋ ਗਈ ਕਲੋਜ਼, ਅੱਜ ਉਹ ਖੁੱਲੀ ਨਹੀਂ। ਤਾਂ ਨੇੜੇ ਅਸੀਂ ਦੇਖਿਆ, ਪੁੱਤ ਇੱਕ ਮਿੰਟ, ਤਾਂ ਨੇੜੇ ਅਸੀਂ ਦੇਖਿਆ ਵੀ ਕੋਈ ਘੁੰਮਣ ਵਾਲੀ ਥਾਂ ਹੋਵੇ ਤਾਂ ਆਪਾਂ ਆਏ ਆ ਜੀ ਘੁੰਮਣ ਇੱਥੇ। ਇਹ ਹੈ ਕ੍ਰਿਚ ਟ੍ਰੈਮਵੇ ਵਿਲੇਜ। ਇਹ ਪਿੰਡਾਂ ਦੇ ਵਿੱਚ ਹੀ ਬਣਾ ਕੇ ਰੱਖਦੇ ਨੇ ਇਹੋ ਜਿਹਾ ਮਸਲਾ। ਤੇ ਆਇਆ ਆ ਪਹਾੜੀ ਜੀ ਹੈ ਤੇ ਇਹ ਕੁਛ ਨੈਸ਼ਨਲ ਟ੍ਰੈਮਵੇ ਮਿਊਜ਼ੀਅਮ ਹੈ ਇਹਨਾਂ ਦਾ। Experience more at Crich Tramway Village, home to the National Tramway Museum. ਕਾਫੀ ਕੁਛ ਹੈ ਦੇਖਣ ਨੂੰ ਇੱਥੇ ਮੈਨੂੰ ਲੱਗਦਾ, ਤੇ ਆਪਾਂ ਦੇਖਦੇ ਹਾਂ ਅੱਜ ਤੇ ਨਾਲ ਨਾਲ ਐਕਸਪੀਰੀਅੰਸ ਸ਼ੇਅਰ ਕਰਾਂਗੇ ਤੁਹਾਡੇ ਨਾਲ। ਤੇ ਨਾਲ ਸਾਡੇ ਉੱਤਰਾਖੰਡ ਵਾਲੇ ਭਾਜੀ ਨੇ ਤੇ ਉਹ ਉਧਰੋਂ ਫਿਰੋਜ਼ਪੁਰੀਆ ਫਿਰਦਾ। ਤੇ ਹਾਂ, ਜੈਨੂ ਬੱਚੇ ਨੇ ਗੱਲ ਕਰਨੀ ਹੈ ਸਾਰਿਆਂ ਨਾਲ।
गाइस, आज हम ऊपर जाएंगे, पहाड़ के ऊपर। आप मेरे पीछे पहाड़ देख ही सकते रहे होंगे, कितना सुंदर सुंदर आज पहाड़ है। और आज हम पहाड़ देखने जाएंगे। Bye bye guys.
मिलते हैं आगे। ਹਾਂਜੀ, ਤਾਂ ਮੈਨੂੰ ਲੱਗਿਆ ਯਾਰ ਇੱਥੇ ਆਪਾਂ ਵਿਲੇਜ ਦੇ ਵਿੱਚ ਵੜੇ ਆ ਤੇ ਇੱਥੇ ਟਿਕਟ ਲੈਣੀ ਪੈਣੀ ਆ। ਸਾਰੇ ਲੋਕ ਲਾਈਨਾਂ 'ਚ ਲੱਗੇ ਪਏ ਨੇ ਤੇ ਲੈਂਦੇ ਆ ਟਿਕਟ, ਦੇਖਦੇ ਆ, ਫਿਰ ਤੁਹਾਨੂੰ ਦੱਸਦੇ ਆ ਕਿੰਨੇ ਦੀ ਮਿਲਦੀ ਆ, ਕਿੰਨੇ ਦੀ ਨਹੀਂ। गाइस, हमने अभी टिकट ले ली है यार। ਸੌਰੀ, ਹਿੰਦੀ ਚ ਹੋ ਗਿਆ ਸੀ ਯਾਰ। ਹਾਂ ਜੀ, ਤਾਂ ਆਪਾਂ ਟਿਕਟ ਲੈ ਲਈ ਹੈ ਤੇ ਟ੍ਰੈਮ ਰਾਈਡ ਦੀ ਹੋਊਗੀ ਤੇ ਲਗਭਗ 7000 ਦੀ ਟਿਕਟ ਮਿਲੀ ਹੈ ਤਿੰਨ ਜਣਿਆਂ ਦੀ। ਤੇ ਆਪਾਂ ਅੱਜ ਆਹ ਚੀਜ਼ਾਂ ਘੁੰਮਾਂਗੇ ਜੈਨੂੰ ਆਹ ਚੀਜ਼ਾਂ, ਵਿਕਟੋਰੀਆ ਪਾਰਕ ਹੈ, ਇਹਦੇ ਚ ਐਡਮਿਸ਼ਨ ਬਿਲਡਿੰਗ ਦੇ ਆ। ਇਹ ਆਪਾਂ ਦੇਖਾਂਗੇ ਅੱਗੇ। ਟ੍ਰੈਮ ਦੇ ਬਣੇ ਹੋਏ ਨੇ ਜਿਹੜੇ ਰਸਤੇ ਨੇ। ਜੈਨੂ ਬੱਚੇ, ਨੋ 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 ਪੁੱਤ, ਨੋ, ਭੱਜਣਾ ਨਹੀਂ। ਤੇ ਆਹ ਹੰਗਰੀ ਹੱਟ ਹੈ ਮੈਨੂੰ ਲੱਗਦਾ। ਓਏ ਪੁੱਤ, ਇੱਧਰ ਆਓ। ਤੇ ਟ੍ਰੈਮ ਆਉਣੀ ਹੈ ਤੇ ਐਕਸਕਿਊਜ਼ ਮੀ, ਤਾਂ ਜੀ ਐਕਸਾਈਟਮੈਂਟ ਦੇਖੋ, ਐਕਸੀਡੈਂਟਲੀ ਅਸੀਂ ਇੱਧਰ ਆ ਗਏ ਤੇ 70 ਪਾਉਂਡ ਵੀ ਲਾਤੇ। ਤੇ ਇਹ ਤੁਸੀਂ ਦੇਖੋ, ਇਹ ਬਣਿਆ ਹੋਇਆ 1844 ਦਾ। ਇਹ ਜਿਹੜਾ ਪੁਲ ਜਿਹਾ ਦਿਖ ਰਿਹਾ ਨਾ, ਇਹਦੇ ਉੱਪਰ ਛੋਟੀ ਜਿਹੀ ਇੱਕ ਡੇਟ ਬਣੀ ਹੋਈ। ਪੁੱਤਰ ਇੱਧਰ ਆਓ, 1814 ਹੈ ਜਾਂ 44 ਹੈ? ਇੱਕ ਮਿੰਟ ਪੁੱਤਰ, ਇੱਧਰ ਆਓ। ਉਹ ਲਿਖਿਆ ਹੋਇਆ ਦੇਖੋ, 1814 ਜਾਂ 1844। ਤੇ ਅੱਗੇ ਆਪਣੀ ਟ੍ਰੈਮ ਖੜੀ ਹੈ ਤੇ ਆਪਾਂ ਟ੍ਰੈਮ ਚੜਾਂਗੇ। ਉਹਦੇ ਵਾਸਤੇ ਇਹਨਾਂ ਨੇ ਕੁਝ ਸਾਨੂੰ ਕੋਇਨਸ ਦਿੱਤੇ ਨੇ ਤੇ ਦੇਖਦੇ ਆ ਕਿੱਥੇ ਕਿੱਥੇ ਲੈ ਕੇ ਜਾਂਦੇ ਨੇ। ਹੋਪ ਤੁਹਾਨੂੰ ਵੀ ਬੜਾ ਮਜ਼ਾ ਆਊਗਾ ਇਹਦੇ 'ਚ ਤੇ ਅਸੀਂ ਵੀ ਮਜ਼ੇ ਕਰਾਂਗੇ, ਮੈਂ ਤੇ ਜੈਨੂ ਬੱਚਾ।
ਯੈਸ ਗਾਇਸ, ਅਸੀਂ ਵੀ ਬਹੁਤ ਸਾਰੇ ਮਜ਼ੇ ਕਰਾਂਗੇ, ਤੁਹਾਨੂੰ ਵੀ ਕਰਵਾਵਾਂਗੇ। Bye bye guys.
ਤੇ ਚਲੋ ਫਿਰ ਚੜ੍ਹਦੇ ਹਾਂ ਆਪਾਂ ਟ੍ਰੈਮ ਦੇ ਵਿੱਚ ਤੇ ਦੇਖਦੇ ਹਾਂ ਕੀ ਹਿਸਾਬ ਕਿਤਾਬ ਹੈ। ਛੋਟੀ ਜੀ ਟ੍ਰੈਮ ਆਹ ਸਾਹਮਣੇ ਖੜੀ ਹੈ ਤੇ ਪਾਮ ਟੌਫੀ ਹੈ ਜਾਂ ਟਾਮ ਟੌਫੀ ਹੈ, ਕੀ ਲਿਖਿਆ ਹੋਇਆ, ਬਾਏ ਵਾਲਟਰਸ। ਇਹਨਾਂ ਨੇ ਯਾਰ ਬੜਾ ਮਤਲਬ ਸੰਭਾਲ ਸੰਭਾਲ ਰੱਖਿਆ ਹੋਇਆ। ਇਹ ਪੁਰਾਣੀ ਟ੍ਰੈਮ ਹੈ, ਪੁਰਾਣੇ ਤਰੀਕੇ ਨਾਲ ਚੱਲਦੀ ਹੈ ਯਾਰ। ਆ ਕ੍ਰਾਸ ਹੇਅਰ, ਓਕੇ, ਆਪਾਂ ਇੱਥੋਂ ਕ੍ਰਾਸ ਕਰਨਾ ਹੈ। ਆ ਜਾ ਬਈ, ਕ੍ਰਾਸ ਕਰੀਏ ਜੱਟਾ। ਤੇ ਆਪਾਂ ਇੱਥੇ ਪੁੱਛਦੇ ਆਂ ਵੀ ਕਿੱਦਾਂ ਕਿਸੇ ਤੋਂ ਆਪਾਂ ਟ੍ਰੈਮ ਕਿੱਦਾਂ ਚੜ੍ਹਨਾ, ਕਿਉਂਕਿ ਇਹਨਾਂ ਨੇ ਸਾਨੂੰ ਦੇ ਤਾਂ ਦਿੱਤਾ। ਉਹ ਲੈ ਕੇ ਲੇਡੀ ਹੈ ਜਾਂ ਜੈਂਟਲਮੈਨ ਹੈ, ਰੱਬ ਜਾਣਦਾ। ਤੇ ਆਪਾਂ ਦੇਖਦੇ ਆਂ ਅੱਗੇ।
इसी में जाना है हमने।
इसमें वो जो पहले की है छत वाली यार, उसका क्या?
नहीं, पैसेंजर्स के लिए।
<laughs> ਤਾਂ ਇਹ ਜਾ ਰਹੀ ਹੈ ਯਾਰ, 166 ਨੰਬਰ। ਇਹਨੂੰ ਪੁੱਛਦੇ ਆ। Excuse me, so how to, so ਯਾਰ ਇਹ ਆ ਗਿਆ ਆਪਣਾ, ਰੁਕੋ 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 ਯਾਰ, ਇਹ ਆ ਗਿਆ ਆਪਣਾ ਟ੍ਰੈਮ ਸਟੇਸ਼ਨ ਤੇ ਆਪਾਂ ਇੱਥੋਂ ਟ੍ਰੈਮ ਲੈਣੀ ਹੈ ਤੇ ਇੱਥੋਂ ਆਪਾਂ ਟ੍ਰੈਮ ਦੇ ਵਿੱਚ ਬੈਠ ਕੇ ਆਪਾਂ ਨਿਕਲਾਂਗੇ। ਤੇ ਆ ਟ੍ਰੈਮ ਆ ਗਈ ਪੁੱਤ। ਤੇ ਜੈਨੂ ਬੱਚਾ is too much excited for this tram. ਯਾਰ ਜੇ ਤੁਸੀਂ ਆਪਣਾ ਨਾ ਘੁੰਮਣ ਨਿਕਲਦੇ ਹੋ, ਇਹਨਾਂ ਦੇ ਪਿੰਡਾਂ 'ਚ ਵੀ ਬੜੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਬਣਾਈਆਂ ਨੇ ਇਹਨਾਂ ਨੇ, ਮਤਲਬ ਅੰਗਰੇਜ਼ਾਂ ਨੇ। ਤੇ ਦੇਖਦੇ ਹਾਂ ਅੱਗੇ ਹੁਣ ਜਿਹੜੀ ਸਾਨੂੰ ਟਿਕਟ ਦਿੱਤੀ ਹੈ, ਉਹਦੇ 'ਚ ਆਪਾਂ ਚੜਾਂਗੇ। ਯਾਰ ਇਹਨਾਂ ਨੇ ਕਿਹਾ ਸੀ ਵੀ ਥੱਲੇ ਚੱਲੋ ਤੇ ਥੱਲੇ ਚੱਲ ਕੇ ਨਾ ਅੱਗੇ ਗ੍ਰੀਨ ਜਿਹਾ ਸ਼ੈਲਟਰ ਹੈ ਕੋਈ। कौन ये? हाँ, तो फिर वहीं चलते हैं ना।
ਚਲੋ ਘੁੰਮੋ ਘੁੰਮੋ, ਕੋਈ ਨਾ, ਮੈਂ ਗੁਰਦੁਆਰੇ ਚੱਲਿਆ।
ਇਹ ਕੌਣ ਹੈ? ਹੈਂ?
ਗੁਰਪ੍ਰੀਤ।
ਅੱਛਾ, ਉਹ ਕਿੱਦਾਂ ਭਰਾਵਾ?
ਵਧੀਆ ਵਧੀਆ। ਤੂੰ ਦੱਸਿਆ ਨਹੀਂ ਭੈਣ ਚੋ, ਅਗਲੇ ਦਿਨ ਚੜ੍ਹ ਗਿਆ ਬੰਦਾ ਤੁਹਾਡਾ ਰਖਾਤਾ ਈ।
ਕਿਹੜਾ ਬੰਦਾ ਰਖਾਤਾ ਈ?
ਆ ਤੇਰੇ ਨਾਲ ਤੁਰਿਆ ਫਿਰਦਾ, ਇਹਨੂੰ ਰਖਾਇਆ ਨਹੀਂ ਨਾਲ।
ਉਹ ਭਰਾਵਾ, ਮੈਂ ਤੈਨੂੰ ਦੱਸਿਆ, ਮੈਂ ਪਹਿਲਾਂ ਹੀ, ਮੈਂ ਤਾਂ ਆਪ ਸਿਫਾਰਿਸ਼ ਤੇ ਗਿਆ ਸੀ।
ਹੌਲੀ।
ਹਾਂ, ਮੈਨੂੰ ਤਾਂ ਆਪ ਕਿਸੇ ਨੇ ਰਖਾਇਆ।
ਠੀਕ ਆ।
ਇੱਧਰ ਹੈ।
ਰਾਜਨ ਕਿੱਥੇ ਆ?
ਤੇ ਓ ਸੌਰੀ ਯਾਰ, ਆਪਣੀਆਂ ਪਰਸਨਲ ਗੱਲਾਂ ਵਿੱਚ ਆ ਗਈਆਂ। ਚਲ ਕੋਈ ਨਹੀਂ, ਮੈਂ ਕੱਟਦਾ ਨਹੀਂ। ਗੱਲ ਕੰਮ ਦੀ ਹੋ ਰਹੀ ਸੀ ਇੱਥੇ, ਕੰਮ ਨੂੰ ਲੈ ਕੇ ਥੋੜਾ ਜਿਹਾ ਹੁੰਦਾ ਹੀ ਹੈ। ਤੇ ਬਾਕੀ ਦੇਖਦੇ ਹਾਂ, ਕਰਦੇ ਹਾਂ ਗੱਲ ਜੈਂਟਲਮੈਨ ਨਾਲ।
ਤੁਸੀਂ ਅੱਜ
ਤਾਂ ਯਾਰ ਇਹਨਾਂ ਨੇ ਪੂਰਾ ਇੱਕ ਟੂਰਿਜ਼ਮ ਵਾਲਾ ਬਣਾਇਆ ਹੈਗਾ ਯਾਰ। ਹਾਂ ਪੁੱਤ, ਆਪਾਂ ਨੇ ਆ ਸਟਰੀਟ ਦੇ ਹੇਠਾਂ ਜਾਣਾ, ਉੱਥੋਂ ਆਪਾਂ ਨੂੰ ਟ੍ਰੇਨ ਮਿਲੂਗੀ। ਤੇ ਇਹ ਦੇਖੋ ਤੁਸੀਂ ਨਜ਼ਾਰੇ ਯਾਰ, ਅੰਗਰੇਜ਼ ਖੁਦ ਵੀ ਫੋਟੋ ਫੋਟੋ ਖਿੱਚਣ ਦੇ ਖਾਸੇ ਸ਼ੌਕੀਨ ਨੇ ਇੱਥੇ, ਮੈਂ ਦੇਖੇ ਨੇ। ਤੇ ਇੱਕ ਪੂਰਾ ਇਹ ਪਿੰਡ ਦੇ ਵਿੱਚ ਨਾ ਮਤਲਬ ਪੂਰਾ ਇੱਕ ਇਹ, ਪਹੁੰਚਣਾ ਪੁੱਤ, ਪੂਰਾ ਇੱਕ ਇਕੋਸਿਸਟਮ ਬਣਾਇਆ ਹੋਇਆ ਮਤਲਬ ਟੂਰਿਜ਼ਮ ਨੂੰ ਲੈ ਕੇ। ਤੇ ਉਹ ਤੁਸੀਂ ਯਾਰ, ਜੋ ਮੇਰੀ ਫੀਲਿੰਗ ਹੈ ਇਸ ਟਾਈਮ, ਹੁਣ ਪਤਾ ਨਹੀਂ ਤੁਸੀਂ ਵੀਡੀਓ 'ਚ ਫੀਲ ਕਰ ਰਹੇ ਹੋ ਜਾਂ ਨਹੀਂ ਕਰ ਰਹੇ, ਪਰ ਹਾਂ ਬਹੁਤ ਮਤਲਬ ਖੂਬਸੂਰਤ ਇਹਨਾਂ ਨੇ ਬਣਾਇਆ ਹੋਇਆ ਇੱਥੇ। ਤੇ ਲੋਕ ਆ ਰਹੇ ਨੇ, ਘੁੰਮ ਰਹੇ ਨੇ ਇੱਥੋਂ ਦੇ। ਇੰਡੀਅਨ ਤਾਂ ਸ਼ਾਇਦ ਅਸੀਂ ਤਿੰਨ ਹੀ ਆ, ਚਾਰ, ਬਾਕੀ ਤਾਂ ਸਾਰੇ ਜ਼ਿਆਦਾਤਰ ਇੰਗਲਿਸ਼ ਹੀ ਨੇ, ਗੋਰੇ ਹੀ ਨੇ। ਤੇ ਪਰ ਇਹ ਛੋਟੇ ਜਿਹੇ ਪਿੰਡ 'ਚ ਇਹਨਾਂ ਨੇ ਕਾਫੀ ਖੂਬਸੂਰਤ ਬਣਾਇਆ ਹੋਇਆ। ਤੇ ਇਹ ਵੱਡੇ ਵੱਡੇ ਉਹਨਾਂ ਦੇ ਨਾਲ ਡਾਕੂਮੈਂਟਰੀਜ਼ ਬਣ ਰਹੀਆਂ ਨੇ। ਪੁਰਾਣੀਆਂ ਬਿਲਡਿੰਗਾਂ ਯਾਰ ਇਹਨਾਂ ਨੇ ਇਦਾਂ ਹੀ ਸਾਂਭ ਰੱਖੀਆਂ ਨੇ। ਤੇ ਮੈਂ ਚਾਹ ਰਿਹਾ ਵੀ ਇਹਨੂੰ ਜ਼ਿਆਦਾ ਵੱਡਾ ਲੰਮਾ ਨਾ ਕਰੀਏ, ਆਪਾਂ ਕੰਮ ਕੰਮ ਦੀਆਂ ਚੀਜ਼ਾਂ ਦੇਖੀਏ, ਕਿਉਂਕਿ ਫਿਰ YouTube ਤੇ ਚਾੜ੍ਹਦੇ ਵੀ ਥੋੜਾ ਔਖਾ ਹੁੰਦਾ। ਮਤਲਬ ਬਹੁਤ ਸਾਰਾ ਯਾਰ ਇਹਨਾਂ ਨੇ ਪੁਰਾਣਾ ਮਟੀਰੀਅਲ ਆਪਣਾ ਸੰਭਾਲ ਕੇ ਰੱਖਿਆ, ਪੁਰਾਣੀਆਂ ਬਿਲਡਿੰਗਾਂ, ਪੁਰਾਣਾ ਸਮਾਨਾ ਸਾਰਾ। ਇੱਥੇ ਆਹ ਸ਼ੈਲਟਰ ਦੇ ਥੱਲੇ ਆਪਾਂ ਨੂੰ ਮਿਲੂਗੀ ਟ੍ਰੈਮ ਮੈਨੂੰ ਲੱਗਦਾ, ਤੇ ਆਪਾਂ ਨੂੰ ਲਾਈਨ 'ਚ ਲੱਗ ਜਾਣਾ ਚਾਹੀਦਾ ਹੈ ਨਾ ਇਸ ਤੋਂ ਪਹਿਲਾਂ ਕਿ। ਤੇ ਹੈਗਾ ਪਿੰਡ ਜਿਹਾ ਹੀ ਹੈ ਸਾਰਾ, ਮਤਲਬ ਕੋਈ ਜ਼ਿਆਦਾ ਜੇ ਕਹੀਏ ਆਪਾਂ ਤਕੜਾ ਸ਼ਹਿਰ ਹੈ, ਤਕੜਾ ਸ਼ਹਿਰ ਨਹੀਂ ਹੈਗਾ, ਠੀਕ ਹੈ। ਤੇ ਲਓ ਜੀ, ਆਪਾਂ ਹੁਣ ਲੈਂਦੇ ਹਾਂ ਟ੍ਰੈਮ, ਠੀਕ ਹੈ, ਤੇ ਆਪਾਂ ਲਵਾਂਗੇ ਫਿਰ ਵਿੰਡੋ ਸੀਟ। ਯਾ ਲਓ ਜੀ, ਫਾਈਨਲੀ ਆਪਾਂ ਨੇ ਕੰਡਕਟਰ ਸਾਹਿਬ ਤੋਂ ਵੀ ਪੁੱਛ ਲਿਆ ਵੀ ਅਸੀਂ ਚੜ੍ਹ ਸਕਦੇ ਹਾਂ, ਤਾਂ ਕਹਿੰਦਾ ਹਾਂ ਵੀ ਚੜ੍ਹ ਜਾਓ ਤੇ ਤੁਹਾਨੂੰ ਉੱਪਰ ਚੜ੍ਹ ਕੇ ਮੈਂ ਟਿਕਟ ਦਿੰਦਾ। ਤੇ ਆ ਲਓ ਜੀ, ਜੈਨੂ ਬੱਚਾ ਚੜ੍ਹ ਗਿਆ ਤੇ ਆਪਾਂ ਜਿਹੜੇ ਉੱਪਰ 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 ਪੁੱਤ, ਉੱਪਰ ਉੱਪਰ ਹਾਈ ਤੇ ਹਾਈ ਤੇ ਚੱਲਾਂਗੇ। ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਸਮਝ ਗਿਆ?
ਯੈਸ, ਤਾਂ ਆਪਾਂ ਆ ਰਹੇ ਹਾਂ ਜੀ ਟ੍ਰੈਮ ਦੇ ਵਿੱਚ ਤੇ ਸੀਟ ਅਵੇਲੇਬਲ ਹੈ। ਚੱਲ ਪੁੱਤ ਇੱਧਰ ਆ। ਕਿੱਥੇ ਬੈਠੀਏ ਆਪਾਂ? Where can we sit? Okay, ਚੱਲ। ਹਾਂ ਹਾਂ, ਕੋਈ ਗੱਲ ਨਹੀਂ, ਤੂੰ ਇੱਥੇ ਬੈਠ ਪੁੱਤ। ਤੇ ਜੈਨੂ ਬੱਚਾ ਵੀ ਬਿਠਾਤਾ। Can I? Yeah, thank you, thank you. Yeah. ਤਾਂ ਆਪਾਂ, ਲਓ ਜੀ, ਆਪਾਂ ਆ ਗਏ ਹਾਂ ਤੇ ਲੈਂਦੇ ਆ ਹੁਣ ਨਜ਼ਾਰੇ ਟ੍ਰੈਮ ਰਾਈਡ ਦੇ। ਓਕੇ, ਮਿਲਦੇ ਆ ਜੀ ਰਾਈਡਿੰਗ ਤੇ। ਲਓ ਜੀ, ਸਾਡੀ ਟ੍ਰੈਮ ਚੱਲ ਪਈ ਹੈ ਤੇ ਘੁੰਮੀ ਘੁੰਮੀ ਕਰਦੇ ਆ। ਬੱਚਾ ਬਹੁਤ ਐਕਸਾਈਟਡ ਹੈ ਯਾਰ ਟ੍ਰੈਮ ਦੀ ਰਾਈਡ ਤੇ। ਦੇਖਾਂਗੇ ਵੀ ਕੀ ਕੁਛ ਹੈ। ਰਹਿਣਾ ਆਪਾਂ ਨੇ ਸਿਰਫ ਟ੍ਰੈਮ ਦੇ ਵਿੱਚ ਹੀ ਹੈ, ਮਤਲਬ ਆਪਾਂ ਹੋਰ ਕਿਧਰੇ ਨਹੀਂ ਜਾਣਾ। ਤੇ ਦੇਖਦੇ ਆ ਰਾਈਡ ਕੀ ਕਹਿੰਦੀ ਹੈ। ਤੇ ਐਕਸੀਡੈਂਟਲੀ ਅਸੀਂ ਆ ਗਏ ਇੱਧਰ, ਤਾਂ ਹੁਣ ਕਰਦੇ ਹਾਂ। ਜੈਨੂ ਬੱਚਾ ਖੁਸ਼ ਹੈ ਪੂਰਾ। ਪੁੱਤ ਹਲਾ ਨਾ, ਹਲਾ ਨਾ।
ਓਕੇ।
ਯਾਰ, ਆਹ ਜਿਹੜੀ ਆ ਪਹਾੜੀ ਜਿਹੀ ਦਿਖ ਰਹੀ ਹੈ ਨਾ, ਇਹ ਕਾਫੀ ਖੂਬਸੂਰਤ ਹੈ। ਇਹਦੇ ਅੱਗੇ ਇੱਕ ਲਾਈਟ ਹਾਊਸ ਜਿਹਾ ਬਣਿਆ ਹੋਇਆ ਤੇ ਉਹ ਦੇਖਣ ਦੇ ਲਈ ਅਸੀਂ ਆ ਰਹੇ ਸੀ। ਤੇ ਹੁਣ ਦੇਖੋ ਅੱਗੇ ਟ੍ਰੈਮ ਦੇ ਵਿੱਚ ਉਤਰਨ ਦਿੰਦੇ ਨੇ ਜਾਂ ਨਹੀਂ, ਤੇ ਅੱਗੇ ਹੀ ਪਤਾ ਲੱਗੂਗਾ ਇਹ ਤਾਂ ਆਪਾਂ। ਹਾਂਜੀ, ਤਾਂ ਹੁਣ ਟੀਟੀ ਸਾਹਿਬ, ਕੰਡਕਟਰ ਸਾਹਿਬ ਆ ਗਏ ਟਿਕਟਾਂ ਦੇਣ ਦੇ ਲਈ ਆਪਾਂ ਨੂੰ, ਤੇ ਆਪਾਂ ਟਿਕਟਾਂ ਲੈਣੀਆਂ ਨੇ। ਸ਼ੋਰ ਬੜਾ ਯਾਰ, ਮੇਰਾ ਆਪਣਾ ਕੁਛ ਮਤਲਬ ਮੈਨੂੰ ਸੁਣਾਈ ਨਹੀਂ ਦੇ ਰਿਹਾ। ਆਪਾਂ ਦੇਖਦੇ ਹਾਂ।
ਆਪਾਂ ਕੀ ਕਰੀਏ ਹੁਣ?
ਏਰੀਆ ਬੜਾ ਸੋਹਣਾ ਹੈ, ਖੂਬਸੂਰਤ ਹੈ।
ਦੇਖੋ, ਇੱਕ ਮਿੰਟ ਚ।
ਹਾਂਜੀ, ਸਾਨੂੰ ਆ ਮਿਲ ਗਈਆਂ ਨੇ ਟਿਕਟਾਂ ਤੇ ਪੁਰਾਣਾ ਸਟਾਈਲ PRTC ਉਹ ਕੱਟ ਜਿਹਾ ਲਾ ਕੇ ਦੇ ਰਹੇ ਆ ਜੀ। ਤੇ ਬਾਕੀ ਆਪਾਂ ਦੇਖਦੇ ਹਾਂ ਮੌਸਮ ਯਾਰ, ਬਾਹਰ ਮੌਸਮ ਥੋੜ੍ਹਾ ਜਿਹਾ ਖਰਾਬ ਹੋ ਗਿਆ, ਮੀਂਹ ਪੈਣ ਲੱਗ ਗਿਆ। ਹਾਂਜੀ, ਤਾਂ ਯਾਰ ਬਾਰਿਸ਼ ਹੋਣ ਲੱਗ ਗਈ ਤੇ ਮੌਸਮ ਬੜਾ ਖੂਬਸੂਰਤ ਹੈ ਇੱਥੇ। ਤੇ
ਤੇ ਅਸੀਂ ਸਾਰਿਆਂ ਤੋਂ ਜ਼ਿਆਦਾ ਉੱਪਰ ਉੱਠ ਗਏ ਬੱਸ 'ਚ, ਇਹ ਵਾਲੀ 'ਚ।
ਹਾਂ।
ਦੇਖੋ, ਕੋਈ ਵੀ ਫਸੇ।
ਯਾਰ, ਇਹ ਕੋਈ ਆਪਣਾ ਇਹਨਾਂ ਦਾ ਸਟੇਸ਼ਨ ਆਇਆ ਹੈ ਇੱਥੇ, ਜਿਹੜਾ ਇਹ ਪੁਰਾਣੇ ਖੋਦਾ ਖੁਦਾਈ ਕਰਦੇ ਸੀ, ਉਹ ਮਸ਼ੀਨਾਂ ਨੇ ਤੇ ਇੱਥੇ ਸ਼ਾਇਦ ਇਹ ਰੁਕਣਗੇ ਵੀ। ਪਰ ਇਹ ਰਾਈਡ ਦੀ ਇੱਕ ਠੀਕ ਠਾਕ ਜਿਹੀ ਗੱਲ ਇਹ ਹੈ ਵੀ ਇਹ 'ਚੋਂ ਉਤਰਨ ਨਹੀਂ ਦਿੰਦੇ। ਆਹ ਪੁਰਾਣੇ ਟਾਈਮ ਦਾ ਕੋਈ ਇੰਜਣ ਪਿਆ, ਜਿੱਦਾਂ ਆਪਣੇ ਹੁੰਦੇ ਸੀ ਨਾ ਵੀਲਾਂ ਵਾਲੇ ਇੰਜਣ। ਤੇ ਦੇਖਦੇ ਆ ਕੀ ਕਰਦੇ ਨੇ ਹੁਣ ਅੱਗੇ। ਹਾਂਜੀ, ਤਾਂ ਟ੍ਰੈਮ ਚੋਂ ਅਸੀਂ ਉਤਰ ਆਏ ਆ ਤੇ ਬਹੁਤ ਮਤਲਬ ਯਾਰ ਇੱਕ ਤਰ੍ਹਾਂ ਦਾ ਧੋਖਾ ਹੀ ਹੋਇਆ। 23 23 ਪਾਉਂਡਾਂ ਦੀ ਟਿਕਟ ਇੱਕ ਬੰਦੇ ਦੀ, 70 ਪਾਉਂਡ। ਬੜੇ ਭੱਜ ਗਿਆ, ਬਾਰਿਸ਼ ਆ ਗਈ, ਭੱਜ ਕੇ ਆਓ, ਭੱਜ ਕੇ ਆਓ, ਬਾਰਿਸ਼ ਆ ਗਈ ਬੱਚੇ, ਆ ਜਾਓ, ਆ ਜਾਓ, ਬਾਰਿਸ਼ ਆ ਗਈ, ਇੱਧਰ ਆਓ।
ਹਾਂਜੀ, ਤਾਂ ਟ੍ਰੈਮ 'ਚੋਂ ਅਸੀਂ ਉਤਰ ਆਏ ਹਾਂ ਤੇ ਹੋਇਆ ਧੋਖਾ ਜਿਹਾ ਹੀ ਹੈ ਯਾਰ। 17 ਪਾਉਂਡਾਂ ਦੀਆਂ ਅਸੀਂ ਤਿੰਨ ਜਣਿਆਂ ਟਿਕਟਾਂ ਲਈਆਂ ਸੀ ਤੇ
ਤਿੰਨ ਨਹੀਂ ਹੈਗੇ, ਚਾਰ ਸੀਗੇ।
ਸੌਰੀ, ਚਾਰ ਸੀ, ਨਾਲ ਜੈਨੂ ਵੀ ਸੀ। ਤੇ ਉਹਨਾਂ ਨੇ 1 ਮਾਈਲ ਲੈ ਕੇ ਗਏ, ਉਤਰਨ ਨਹੀਂ ਦਿੱਤਾ ਕਿਧਰੇ। ਬਸ ਆ ਪਿੱਛੇ ਆ ਜਿਹੜਾ ਪਹਾੜ ਜਿਹਾ ਦਿਖਦਾ, ਇੱਥੇ ਤੱਕ ਲੈ ਕੇ ਗਏ ਸਾਨੂੰ, ਉਹ ਪਿੱਛੇ ਜਿਹੜਾ ਮੇਰੀ ਉਂਗਲ ਤੇ, ਤੇ ਉੱਥੋਂ ਵਾਪਸ ਹੋ ਲਏ ਤੇ ਇੱਥੇ ਲਿਆ ਕੇ ਤਾਰਤਾ। ਤਾਂ ਯਾਰ ਹੋਇਆ ਤਾਂ ਧੱਕਾ ਹੀ ਹੈ, ਹੈ ਨਾ? ਇੱਥੇ ਥੋੜਾ ਵੀ ਚਲੋ ਹੋਰ ਨਹੀਂ ਜੇ ਫੀਲਿੰਗ ਤਾਂ ਲੈ ਹੀ ਲਈ ਹੈ ਘੁੰਮਣ ਦੀ। ਤੇ ਬਾਕੀ ਠੀਕ ਹੈ, ਹੁਣ ਯਾਰ ਕਰਦੇ ਹਾਂ ਬੰਦ ਕਿਉਂਕਿ ਕੋਈ ਬਹੁਤ ਜ਼ਿਆਦਾ ਮਜ਼ਾ ਨਹੀਂ ਆਇਆ ਤੇ ਦੇਖਦੇ ਹਾਂ ਅੱਗੇ। ਹੁਣ ਜੈਨੂ ਬੱਚੇ ਨੂੰ ਖੜਾ ਲਈਏ ਤੇ ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਆਦਾਬ। ਟਰੈਮਾਂ ਤੋਂ ਹਤਾਸ਼ ਨਿਰਾਸ਼ ਮੁੰਡੇ ਹੁਣ ਆਪਣੇ ਫੋਨਾਂ ਦਾ ਸਹਾਰਾ ਲੈ ਕੇ ਫੋਨਾਂ 'ਚੋਂ ਐਂਟਰਟੇਨਮੈਂਟ ਲੱਭਦੇ ਹੋਏ। ਟਰੈਮ ਵਾਲਾ ਤਾਂ ਵੈਸੇ ਧੱਕਾ ਹੀ ਹੋ ਗਿਆ। ਹੈਂ?
टिकट महंगी थी।
बहुत बहुत महंगी थी यार उस हिसाब से।
एक की।
हैं?
एक की 10 पाउंड होनी चाहिए थी।
हाँ, बिल्कुल, बिल्कुल, बिल्कुल।
ਸਹੀ, ਆਪਾਂ ਨੂੰ ਇਸ ਲੋਕੇਸ਼ਨ ਦਾ ਪਤਾ ਨਹੀਂ ਹਲੇ, ਲੋਕੇਸ਼ਨ 'ਚ ਹੋਊਗਾ।
ਬਿਲਕੁਲ।
नॉटिंघम में बैठे तो 4-5 पाउंड में ट्रैम में से अच्छा तो वहाँ चलती रहती है।
ਹਾਂ, ਬਿਲਕੁਲ। ਤੋ
ਮੈਂ ਕਈ ਵਾਰ ਬੈਠਾ।
ਯਾਰ ਅਸੀਂ ਦੇਖ ਰਹੇ ਹਾਂ ਹੁਣ ਇੱਧਰ ਯਾਰ, ਹੁਣ ਟਰੈਮ ਤੋਂ ਨਿਰਾਸ਼ ਹੋ ਕੇ ਹੁਣ ਅਸੀਂ ਘੁੰਮ ਰਹੇ ਹਾਂ ਥੋੜਾ। ਬਹੁਤ ਸ਼ਾਨਦਾਰ ਵਿਊ। ਟਰੈਮਾਂ ਦੀ ਰਾਈਡ ਸਫਲਤਾਪੂਰਵਕ ਕਰਨ ਤੋਂ ਬਾਅਦ ਮੁੰਡੇ ਹੁਣ ਕੁਝ ਹੋਰ ਲੱਭ ਰਹੇ ਨੇ ਵੀ ਜਿਹਦੇ ਚ ਸਵਾਦ ਜਿਹਾ ਆ ਜੇ ਥੋੜਾ।
ਹੈਲੋ।
ਹੈ ਨਾ? ਕਿਉਂਕਿ ਯਾਰ 70 ਪਾਉਂਡ ਲਾਏ ਨੇ ਤੇ ਸਵਾਦ ਕੁਛ ਆਇਆ ਨਹੀਂ ਟਰੈਮ 'ਚ।
ਹੈਲੋ।
ਤੇ ਆਪਾਂ ਹੁਣ ਚੱਲੇ ਆਂ ਨੇੜੇ ਤੇ ਤੁਹਾਨੂੰ ਦਿਖਾਉਂਦੇ ਆ ਉਹ ਟਾਵਰ ਜਾ ਕੇ। ਇਹ ਆ ਹੈ ਜੀ, The Regimental Memorial of the Sherwood Foresters and of the Worcestershire and Sherwood Foresters Regiment। ਕੁਛ ਹੋਊਗਾ, ਪਤਾ ਨਹੀਂ। ਕਾਰ ਪਾਰਕਿੰਗ ਹੈ ਨਹੀਂ, ਅਸੀਂ ਆਪਣੀ ਗੱਡੀ ਉਹ ਪਿੱਛੇ ਲਾਤੀ ਹੈ ਤੇ ਹੁਣ ਦੇਖਦੇ ਹਾਂ ਕੀ ਬਣਦਾ ਅੱਗੇ ਚੱਲ ਕੇ, ਮਿਲਦੇ ਹਾਂ। ਹਾਂਜੀ, ਤਾਂ ਯਾਰ ਤੁਰਦੇ ਤੁਰਦੇ ਆਪਾਂ ਪਹੁੰਚ ਗਏ। ਲਓ ਜੀ, ਆਪਾਂ ਪਹੁੰਚ ਗਏ ਹਾਂ। ਇਹ ਜਿਹੜਾ ਮੈਮੋਰੀਅਲ ਟਾਵਰ ਹੈ ਤੇ ਚੈੱਕ ਕਰੋ ਯਾਰ, ਵਿਊ ਚੈੱਕ ਕਰੋ ਤੇ ਸਾਫ ਸਫਾਈ ਚੈੱਕ ਕਰੋ ਤੇ ਬੱਚੇ ਦੀ ਮਸਤੀ ਵੀ ਚੈੱਕ ਕਰ ਲਓ ਤੁਸੀਂ। ਇੰਨੇ ਹੀ ਮਤਲਬ ਉਹ ਜ਼ੋਰ ਜਿਹਾ ਪਾ ਕੇ ਕਿਹਾ ਵੀ ਮੈਂ ਉੱਥੇ ਜਾਣਾ। ਤੇ ਲੱਗਦਾ ਇਹ ਖਾਸਾ ਪੁਰਾਣਾ ਹੈ। ਬਾਕੀ ਤੁਹਾਨੂੰ ਮੈਂ ਪੜ੍ਹ ਕੇ ਦੱਸਦਾ ਵੀ ਕਿੰਨਾ ਕੁ ਪੁਰਾਣਾ ਹੈ। ਆਹ ਉੱਥੇ ਦਿੱਤੀ ਹੋਈ ਇਹਦੀ ਡਿਸਕ੍ਰਿਪਸ਼ਨ। ਤੇ ਬੱਚੇ ਨੂੰ ਨਾ ਕੋਈ ਠੰਡ ਲੱਗ ਰਹੀ ਹੈ, ਨਾ ਕੋਈ ਗਰਮੀ, ਨਾ ਬਾਰਿਸ਼, ਬਸ ਖੇਡੀਆਂ ਖੇਡੀਆਂ ਹੋ ਰਹੀਆਂ ਨੇ। ਤੇ ਇੱਧਰ ਬਾਪੂ ਹੋਰਾਂ ਦੇ ਸਾਹ ਫੁੱਲ ਗਏ। ਹਾਂ, ਇਹਨਾਂ ਨੇ ਚੀਜ਼ਾਂ ਖਾਸੀਆਂ ਸਾਂਭ ਸੂੰਭ ਕੇ ਰੱਖੀਆਂ ਹੋਈਆਂ ਨੇ। ਬਾਏ। ਤੇ ਆਪਾਂ ਦੇਖਦੇ ਹਾਂ ਕਿ ਕਦੋਂ ਦਾ ਬਣਿਆ ਹੋਇਆ, ਕੀ ਸ਼ੈ ਹੈ ਇਹ। ਇਹਦੇ ਤੇ ਲਿਖਿਆ ਹੋਇਆ। ਅੱਛਾ, 1760 wooden tower like structure probably, okay, 1785 wooden tower, okay. ਤਾਂ ਇਹ ਜਿਹੜਾ ਟਾਵਰ ਹੈ ਯਾਰ, ਇਹ 1760 ਦੇ ਵਿੱਚ ਵੁਡਨ, ਪਹਿਲਾਂ ਲੱਕੜ ਲੁੱਕੜ ਦੇ ਨਾਲ ਬਣਾਇਆ ਹੋਣਾ, ਤੇ ਉਸ ਤੋਂ ਬਾਅਦ ਫਿਰ ਜਿਵੇਂ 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 ਚੱਲਦਾ ਰਿਹਾ, ਸਮਾਂ ਹੁੰਦਾ ਰਿਹਾ, ਤਾਂ ਇਹ ਹੁਣ ਇਹਨੂੰ ਜਿਹੜਾ ਰੀਸਟਰਕਚਰ ਕੀਤਾ, ਮਤਲਬ ਦੁਬਾਰਾ ਬਣਾਇਆ, ਇਹ 1991 ਚ ਬਣਿਆ। ਮਤਲਬ ਇੱਥੇ ਪਹਿਲਾਂ ਹੈਗਾ ਸੀ ਇਹ। ਅੱਛਾ, ਇਹਨਾਂ ਦੀ ਇੱਕ ਗੱਲ ਬੜੀ ਉਹ ਹੈ, ਚੰਗੀ ਹੈ ਗੋਰਿਆਂ ਦੀ, ਇਹ ਚੀਜ਼ਾਂ ਨਾਲ ਜ਼ਿਆਦਾ ਛੇੜਛਾੜ ਨਹੀਂ ਕਰਦੇ, ਚਾਹੇ ਉਹ ਕੁਦਰਤ ਹੈ ਚਾਹੇ ਕੁਛ ਵੀ ਹੈ। ਫੋਨ ਦੀ ਬੈਟਰੀ ਡਾਊਨ ਹੋ ਗਈ ਤੇ ਹੁਣ ਜਿੰਨਾ ਵੀ ਹੈ ਇਸੇ ਵਲੌਗ 'ਚ ਤੁਸੀਂ ਦੇਖੋ, ਤੇ ਬਾਕੀ ਆਪਾਂ ਮਿਲਦੇ ਹਾਂ ਫੇਰ, ਹੈ ਨਾ। ਕੋਸ਼ਿਸ਼ ਕਰੂੰਗਾ ਵੀ ਤੁਹਾਨੂੰ 5% 'ਚ ਹੀ ਖਾਸਾ ਕੁਛ ਦਿਖਾ ਦਾਂ। ਤੇ ਬੱਚੇ ਹੋਰੀਂ ਭੱਜੇ ਜਾ ਰਹੇ ਨੇ ਅੱਗੇ। ਆਹ ਟਾਵਰ ਹੈ, ਬਸ ਟਾਵਰ ਹੀ ਹੈ ਇਹ ਪੁਰਾਣਾ, ਹੋਰ ਤਾਂ ਕੁਛ ਨਹੀਂ। ਤੇ ਆਪਾਂ ਇੱਥੋਂ ਹੁਣ ਕਹਾਂਗੇ ਅਲਵਿਦਾ। ਜਿਵੇਂ ਹੀ ਫੋਨ ਬੰਦ ਹੁੰਦਾ ਤਾਂ ਉਵੇਂ ਹੀ ਆਪਾਂ ਤੁਹਾਨੂੰ ਗੁੱਡ ਬਾਏ ਕਰ ਦੇਣਾ। ਦੇਖੋ ਜੀ, ਇਹੀ ਟਾਵਰ ਹੈ ਤੇ ਇਸ ਤੋਂ ਹੇਠਾਂ ਉੱਧਰ ਮੈਨੂੰ ਲੱਗਦਾ ਟ੍ਰੈਮ ਸਟੇਸ਼ਨ ਆ, ਜਿੱਥੇ ਆਪਾਂ ਹੁਣ ਜਾ ਕੇ ਆਏ ਆ, ਉਹ ਦਿਖੂਗਾ। ਤੇ ਆਪਾਂ ਇਸ ਟਾਈਮ ਇੱਥੇ, ਹਾਂ, ਪੀਕ ਤੇ ਆ ਪੂਰਾ। ਹਾਂ, ਕਾਫੀ ਪੁਰਾਣਾ ਹੈ। ਹਾਂ, ਇਹ ਇਹਨਾਂ ਨੇ 1945 ਦੇ ਯੁੱਧ ਨੂੰ ਲੈ ਕੇ ਕੰਧ ਜਿਹੀ ਬਣਾਈ ਹੋਈ ਹੈ ਤੇ ਬੇਸਿਕਲੀ ਇਹ ਵਾਰ ਮੈਮੋਰੀਅਲ ਹੀ ਹੈ। ਹਾਂਜੀ, ਤੇ ਬੱਚਾ ਭੱਜਿਆ ਆ ਰਿਹਾ ਤੇ ਚੈੱਕ ਕਰ, ਡੌਲਿਆਂ ਦਾ ਜ਼ੋਰ ਚੈੱਕ ਕਰ। ਇਸੇ ਨਾਲ ਹੀ ਅੱਜ ਦਾ ਸਮਾਪਤ ਕਰਦੇ ਹਾਂ। ਮਿਲਾਂਗੇ ਕਿਸੇ ਹੋਰ ਥਾਂ ਤੇ ਤੇ ਕਿਸੇ ਹੋਰ ਜਗ੍ਹਾ ਤੇ। ਉਦੋਂ ਤੱਕ ਧੰਨਵਾਦ, ਸਤਿ ਸ਼੍ਰੀ ਅਕਾਲ।